ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਛੱਤੀਸ਼ਗੜ੍ਹ ਦੇ ਵਿੱਚ ਫੇਰ ਇਹ ਸਿੱਧ ਕਰ ਦਿੱਤਾ ਕਿ ਵੀ ਜਿਹੜੇ ਲੋਕ ਆਪਣੇ ਹੱਕਾਂ ਲਈ ਲੜਦੇ ਐ ਉਹ ਜਿੱਤ ਪ੍ਰਾਪਤ ਕਰਦੇ ਐ ਤੇ ਵੱਡੀਆਂ ਵੱਡੀਆਂ ਸਰਕਾਰਾਂ ਤੇ ਵੱਡੇ ਵੱਡੇ ਕਾਰਪੋਰੇਟਾਂ ਨੂੰ ਹਰਾ ਦਿੰਦੇ ਐ। ਛੱਤੀਸ਼ਗੜ੍ਹ ਦੇ ਜਿਹੜਾ ਜ਼ਿਲ੍ਹਾ ਹੈਗਾ ਰਾਏਗੜ੍ਹ, ਉਹਦੇ ਕੁਛ ਪਿੰਡਾਂ ਦੇ ਚੌਦਾਂ ਪਿੰਡਾਂ ਦੇ ਦੀ ਜਿਹੜੀ ਜ਼ਮੀਨ ਹੈ ਉਹ ਜਿੰਦਲ ਗਰੁੱਪ ਨੇ ਕੋਲਾ ਖਾਣਾਂ ਵਾਸਤੇ ਅਕਵਾਇਰ ਕਰ ਲਈ ਸੀ ਤੇ ਉਹਦੇ ਉੱਥੇ ਕੋਲਾ ਖਾਣ ਬਣਨੀਆਂ ਸੀਗੀਆਂ ਤੇ ਉਹਦੇ ਵਿੱਚੋਂ ਪੰਦਰਾਂ ਮਿਲੀਅਨ ਟਨ ਜਾਣੀ ਕਿ ਡੇਢ ਕਰੋੜ ਟਨ ਜਿਹੜਾ ਕੋਲਾ ਹੈ ਉਹ ਹਰ ਸਾਲ ਕੱਢਿਆ ਜਾਣਾ ਸੀ ਤੇ ਉਹਦੇ ਲਈ ਤੀਹ ਸੌ ਵੀਹ ਹੈਕਟੇਅਰ ਜਾਣੀ ਕਿ ਪੰਜ ਹਜ਼ਾਰ ਏਕੜ ਜ਼ਮੀਨ ਉਸ ਕੰਮ ਲਈ ਵਰਤੀ ਜਾਣੀ ਸੀਗੀ। ਤੇ ਉਹਦੇ ਵਾਸਤੇ ਜਿਹੜਾ ਜ਼ਰੂਰੀ ਹੁੰਦਾ ਹੈ ਵੀ ਤੁਸੀਂ ਪਬਲਿਕ ਦੀ ਸੁਣਵਾਈ ਕਰਨੀ ਹੈ, ਲੋਕਾਂ 'ਤੇ ਕੀ ਅਸਰ ਪੈਣਾ ਦੇਖਣਾ ਹੈ। ਉਹਦੀ ਪਬਲਿਕ ਸੁਣਵਾਈ ਉਹਨਾਂ ਨੇ ਅੱਠ ਕੀਤੀ ਅੱਠ ਤਰੀਕ ਨੂੰ, ਅੱਠ ਦਸੰਬਰ ਨੂੰ, ਤੇ ਉਹਦਾ ਕਾਗਜ਼ੀ ਕਾਰਵਾਈ ਕਰਕੇ ਉਹਦਾ ਕਹਿ ਦਿੱਤਾ ਵੀ ਪਬਲਿਕ ਸਹਿਮਤ ਹੈ ਤੇ ਉਹਨਾਂ ਨੇ ਉਹ ਕੰਮ ਸ਼ੁਰੂ ਕਰ ਲਿਆ। ਲੋਕਾਂ ਨੂੰ ਪਤਾ ਲੱਗ ਗਿਆ ਵੀ ਅਸੀਂ ਤਾਂ ਸਹਿਮਤ ਨਹੀਂ, ਇਹ ਕਾਹਦੇ ਲਈ ਹੋ ਗਿਆ। ਤੇ ਉਹਨਾਂ ਨੇ ਬਾਰਾਂ ਤਰੀਕ ਤੋਂ ਧਰਨਾ ਲਾਤਾ ਉੱਥੇ ਤੇ ਉਹ ਧਰਨਾ ਬੜੇ ਸ਼ਾਂਤੀਪੂਰਨ ਤਰੀਕੇ ਨਾਲ ਚੱਲਦਾ ਰਿਹਾ। ਪਰ ਕੱਲ੍ਹ ਸ਼ਨੀਵਾਰ ਨੂੰ ਉੱਥੇ ਜਿਹੜੀਆਂ ਪੰਜਾਹ ਕੁ ਔਰਤਾਂ ਬੈਠੀਆਂ ਸੀ ਧਰਨੇ ਤੇ, ਉਹਨਾਂ ਨੂੰ ਪੁਲਿਸ ਵਾਲੇ ਜਬਰੀ ਉੱਥੋਂ ਉਠਾਉਣ ਲੱਗ ਗਏ ਤੇ ਜ਼ਬਰਦਸਤੀ ਲੱਗੇ ਕਰਨ। ਉਹ ਰੌਲਾ ਪੈ ਗਿਆ, ਪਿੰਡ ਵਾਲਿਆਂ ਨੂੰ ਪਤਾ ਲੱਗ ਗਿਆ, ਜਿਹੜੇ ਚੌਦਾਂ ਪਿੰਡ ਸੀਗੇ ਉਹ ਫਿਰ ਕੋਈ ਤਕਰੀਬਨ ਚਾਰ ਪੰਜ ਹਜ਼ਾਰ ਲੋਕ ਉੱਥੇ ਆ ਗਏ ਤੇ ਪੁਲਿਸ ਦੀਆਂ ਧੱਜੀਆਂ ਉਡਾਤੀਆਂ ਉਹਨਾਂ ਨੇ ਵੀ ਤੁਸੀਂ ਹੁੰਦੇ ਕੌਣ ਹੋ, ਸਾਨੂੰ ਇੱਦਾਂ ਧੱਕੇ ਨਾਲ ਚੱਕਣ ਵਾਲੇ। ਚਾਹੀਦਾ ਤਾਂ ਇਹ ਸੀ ਵੀ ਜਿਹੜੀ ਜ਼ਿਲ੍ਹਾ ਪ੍ਰਸ਼ਾਸਨ ਜਾਂ ਸਰਕਾਰ ਹੈ ਉਹਨਾਂ ਨਾਲ ਗੱਲ ਕਰਦੀ ਹੈ, ਇੰਨੇ ਦਿਨਾਂ ਤੋਂ ਉਹ ਬੈਠੇ ਸੀ, ਵੀਹ ਦਿਨਾਂ ਤੋਂ ਉਹ ਗੱਲ ਨਹੀਂ ਕੀਤੀ ਤੇ ਧੱਕੇਸ਼ਾਹੀ ਲਾਗੇ ਕਰਨ ਤੇ ਲੋਕ ਪੈ ਨਿਕਲੇ ਤੇ ਉੱਥੇ ਥੋੜ੍ਹਾ ਹਿੰਸਾ ਵੀ ਹੋ ਗਈ, ਹੋਣੀ ਹੀ ਸੀਗੀ ਇਹੋ ਜਿਹੇ ਕੰਮਾਂ 'ਚ ਜਦੋਂ ਜਦੋਂ ਪੁਲਿਸ ਧੱਕਾ ਕਰੇ ਇਸ ਤਰ੍ਹਾਂ ਨਾਲ ਔਰਤਾਂ ਦੇ ਉੱਤੇ। ਤੇ ਉਹ ਫਿਰ ਰੌਲਾ ਪੈ ਗਿਆ ਤੇ ਫਿਰ ਹੁਣ ਜ਼ਿਲ੍ਹਾ ਪ੍ਰਸ਼ਾਸਨ ਨੇ ਉਹ ਜਿਹੜੀ ਅੱਠ ਵਾਲੀ ਪਬਲਿਕ ਹੀਅਰਿੰਗ ਹੈ ਉਹ ਕੈਂਸਲ ਕਰ ਦਿੱਤੀ ਤੇ ਲੋਕਾਂ ਨੇ ਇਸ ਗੱਲ ਦੀ ਜਿੱਤ ਮਨਾਈ ਹੈ। ਤੇ ਗਾਂਹ ਵਾਸਤੇ ਉਹਨਾਂ ਨੇ ਕਿਹਾ ਵੀ ਸਾਡਾ ਤਾਂ ਰੋਟੀ ਦਾ ਜ਼ਰੀਆ ਹੀ ਇਹ ਜ਼ਮੀਨ ਹੈ, ਸਾਡਾ ਤਾਂ ਤੁਸੀਂ ਜ਼ਰੀਆ ਖੋਲੋਗੇ, ਅਸੀਂ ਨਹੀਂ ਅਸੀਂ ਨਹੀਂ ਇਹ ਦੇਣੀ ਇੱਦਾਂ ਦੇ ਵਾਸਤੇ। ਸੋ ਇਹ ਇੱਕ ਪਹਿਲੀ ਜਿੱਤ। ਦੂਜੀ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ <clears throat> Delhi ਦੇ ਲਾਲ ਕਿਲੇ ਅੱਗੇ ਲਾਈਟਾਂ ਦੇ ਉੱਤੇ ਇੱਕ ਬਲਾਸਟ ਹੋਏ ਸੀ, ਉਹ 'ਚ ਕੁਛ ਬੰਦੇ ਮਾਰੇ ਗਏ ਸੀ, ਕੁਝ ਜ਼ਖਮੀ ਹੋ ਗਏ ਸੀ ਹੋਰ।
ਉਹ ਇੱਕ ਵੱਖਰਾ ਕਿੱਸਾ ਹੈਗਾ ਅੱਤਵਾਦ ਦਾ। ਉਹ ਉਹ ਆਪਣੇ ਆਪ 'ਚ ਉਹਦਾ ਕੁਛ ਨਹੀਂ ਪਤਾ ਲੱਗ ਰਿਹਾ ਵੀ ਕੀ ਹੋਇਆ ਸੀ। ਇੱਥੋਂ ਚੱਕਿਆ, ਜੰਮੂ 'ਚ ਲੈ ਗਏ, ਉੱਥੇ ਜਿਹੜੇ ਪੁਲਿਸ ਸਟੇਸ਼ਨ ਦੇ ਵਿੱਚ ਧਮਾਕਾ ਹੋ ਕੇ ਉੱਥੇ ਬੰਦੇ ਮਰ ਗਏ, ਉਹ ਪਤਾ ਨਹੀਂ ਉਹਦੇ ਪਿੱਛੇ ਉਹ ਕੀ ਹੈ, ਉਹਨੂੰ ਗੱਲ ਨੂੰ ਨਹੀਂ ਕਹਿ ਰਹੇ। ਅੱਜ ਦੀ ਖਬਰ ਸਾਡੀ ਇਹ ਹੈ ਕਿ ਵੀ ਜਿਹੜਾ ਉਦੋਂ ਮੁੱਖ ਮੰਤਰੀ ਨੇ ਐਲਾਨ ਕੀਤਾ ਵੀ ਜਿਹਦੀ ਮੌਤ ਹੋਈ ਹੈ ਉਹਦੇ ਪਰਿਵਾਰ ਨੂੰ ਅਸੀਂ ਦਸ ਲੱਖ, ਜਿਹੜਾ ਜਿਹਦਾ ਜਿਹਦਾ ਪੱਕੇ ਤੌਰ ਤੇ ਕਿਸੇ ਤਰ੍ਹਾਂ ਨਕਾਰਾ ਹੋ ਗਿਆ ਬੰਦਾ ਉਹਨੂੰ ਪੰਜ ਲੱਖ, ਤੇ ਜਿਹੜਾ ਗੰਭੀਰ ਜ਼ਖਮੀ ਹੈ ਉਹਨੂੰ ਦੋ ਲੱਖ, ਤੇ ਜਿਹੜਾ ਮਤਲਬ ਜਿਹੜਾ ਹੈਗਾ ਜਿਹਨੂੰ ਮਾਮੂਲੀ ਸੱਟਾਂ ਲੱਗੀਆਂ ਹੋਈਆਂ ਉਹਨਾਂ ਨੂੰ ਵੀਹ ਹਜ਼ਾਰ ਮੁਆਵਜ਼ਾ ਦਿੱਤਾ ਜਾਊਗਾ। ਉਹਦੇ ਕਾਗਜ਼ ਪੱਤਰ ਲੋਕਾਂ ਨੇ ਦੇ ਦਿੱਤੇ, ਕੋਈ ਕੁਛ ਕਰਦਾ, ਕੋਈ ਕੁਛ ਕਰ ਦਿੱਤਾ। ਅੱਜ ਦੀ ਖਬਰ ਇਹ ਹੈ ਇੰਡੀਅਨ ਐਕਸਪ੍ਰੈਸ ਦੀ ਵੀ ਤੇ ਦਾ ਹਿੰਦੂ ਦੀ, ਦੋਵਾਂ ਦੀ ਖਬਰ ਇਹ ਹੈ ਕਿ ਉਹਦੇ ਵਿੱਚੋਂ ਕੁਛ ਚੰਦ ਕੁ ਲੋਕਾਂ ਨੂੰ ਛੱਡ ਕੇ ਬਾਕੀ ਮੁਆਵਜ਼ਾ ਮਿਲਿਆ ਨਹੀਂ। ਉਹ ਪੱਤਰਕਾਰ ਮੁੱਖ ਮੰਤਰੀ ਨਾਲ ਵੀ ਸੰਪਰਕ ਕਰਨ ਦੀ ਕੋਸ਼ਿਸ਼ ਕਰਦੇ ਰਹੇ, ਉਹ ਨਹੀਂ ਮਿਲੇ। ਉਹਨਾਂ ਦੇ ਦਫ਼ਤਰ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰਦੇ ਰਹੇ, ਉਹ ਵੀ ਨਹੀਂ ਮਿਲੇ। ਤੇ ਇਹ ਜਿਹੜਾ ਹੈ ਗੱਲਾਂ ਬਹੁਤ ਵੱਡੀਆਂ ਵੱਡੀਆਂ ਕਰ ਲੈਣੀਆਂ ਨੇ, ਪਰ ਅਖੀਰ ਤੇ ਮਹੀਨਾ ਹੋ ਗਿਆ ਉਸ ਧਮਾਕੇ ਹੋਏ ਨੂੰ ਤੇ ਲੋਕ ਮਾਰੇ ਮਾਰੇ ਫਿਰਦੇ ਐ। ਉਹਨਾਂ ਚੋਂ ਇੱਕ ਲੇਡੀ ਕਹਿੰਦੀ ਵੀ ਮੈਂ ਮੇਰੇ ਕੰਨਾਂ ਦੇ ਵਿੱਚ ਪੱਕੇ ਤੌਰ ਤੇ ਦਿਸਣੋਂ ਹਟ ਗਿਆ ਤੇ ਮੈਂ ਜਿੱਥੇ ਕੰਮ ਕਰਦੀ ਸੀ ਉਹਨਾਂ ਨੇ ਮੈਨੂੰ ਕੰਮ ਤੋਂ ਜਵਾਬ ਦੇ ਦਿੱਤਾ, ਮੇਰੀ ਰੋਟੀ ਖੜੀ ਹੈ। ਕੋਈ ਬੰਦਾ ਰਿਕਸ਼ਾ ਚਲਾਉਂਦਾ ਸੀਗਾ, ਇੱਕੋ ਇੱਕ ਬ੍ਰੈਡ ਵਿਨਰ ਸੀਗਾ, ਰੋਟੀ ਕਮਾਊ ਸੀ, ਪਰਿਵਾਰ ਪਾਲਦਾ ਸੀ, ਉਹ ਉਹ ਜਿਹੜਾ ਨਕਾਰਾ ਹੋ ਗਿਆ। ਮਤਲਬ ਕਿਸੇ ਨੂੰ ਕੋਈ ਮੁਆਵਜ਼ਾ ਮਿਲ ਨਹੀਂ ਰਿਹਾ। ਇਹ ਇੱਕ ਬਹੁਤ ਹੀ ਸ਼ਰਮਨਾਕ ਘਟਨਾ ਹੈਗੀ। ਉਹ ਤਾਂ ਅੱਤਵਾਦੀਆਂ ਨੇ ਕੀਤੀ, ਪਰ ਜਿਹੜੀ ਆਹ ਸਰਕਾਰ ਕਰ ਰਹੀ ਹੈ, ਸਰਕਾਰ ਉਹਨਾਂ ਦੀ ਬਾਂਹ ਨਹੀਂ ਫੜ ਰਹੀ, ਇਹਨੂੰ ਕੀ ਕਹੀਏ ਫਿਰ ਅਸੀਂ। ਅਗਲੀ ਦੂਸਰੀ ਗੱਲ ਤੁਹਾਡੇ ਨਾਲ ਜਿਹੜੀ ਕਰਨੀ ਹੈ, ਜਿਹੜਾ ਦੇਸ਼ ਭਰ ਦੇ ਵਿੱਚ ਜਿਹੜੀਆਂ ਹਿੰਦੂਤਵੀ ਜਥੇਬੰਦੀਆਂ ਨੇ, ਵਿਸ਼ਵ ਹਿੰਦੂ ਪ੍ਰੀਸ਼ਦ, ਬਜਰੰਗ ਦਲ ਵਗੈਰਾ, ਇਹਨਾਂ ਨੇ ਜੋ ਕੁਝ ਖਰੂਦ ਪਾਇਆ ਇਹਨਾਂ ਦਿਨਾਂ 'ਚ, ਉਹਨਾਂ 'ਚੋਂ ਇੱਕ ਖਰੂਦ ਉਹਨਾਂ ਨੇ ਇੱਕ ਕੋਈ ਬਰੇਲੀ ਦੇ ਵਿੱਚ ਜਿਹੜਾ ਪਾਇਆ, ਉਹਦੀਆਂ ਵੀਡੀਓਜ਼ ਵਾਇਰਲ ਹੋ ਗਈਆਂ। ਤੇ ਉਹ ਇਹ ਗੱਲ ਇਹ ਸੀ ਵੀ ਉੱਥੇ ਇੱਕ ਬੀ ਐਸ ਸੀ ਨਰਸਿੰਗ ਦੇ ਬੱਚੇ ਜਿਹੜੇ ਹੈ, ਉਹਨਾਂ 'ਚੋਂ ਇੱਕ ਕੁੜੀ ਦਾ ਬਰਥਡੇ ਸੀ। ਉਹ ਆਪਣੇ ਬਰਥਡੇ ਦੀ ਪਾਰਟੀ ਲਈ ਛੇ ਕੁੜੀਆਂ ਤੇ ਚਾਰ ਮੁੰਡੇ ਚਲੇ ਗਏ। ਉਹਨਾਂ 'ਚੋਂ ਦੋ ਮੁਸਲਮ ਮੁੰਡੇ ਸੀ। ਮੁੰਡੇ ਕੁੜੀਆਂ ਇਕੱਠੇ ਪੜ੍ਹਦੇ ਆ, ਮੁਸਲਮ ਹੋਏ, ਹਿੰਦੂ ਹੋਏ, ਸਿੱਖ ਹੋਏ, ਜੇ ਇਕੱਠੇ ਜਾ ਰਹੇ ਆ, ਪਾਰਟੀ ਕਰ ਰਹੇ ਆ, ਕਿਸੇ ਦਾ ਕੀ ਢਿੱਡ ਦੁਖਦਾ? ਪਰ ਨਹੀਂ ਦੁਖਦਾ ਇੱਥੇ। ਇੱਥੇ ਉਹ ਬਜਰੰਗ ਦਲ ਦੀਆਂ ਭੀੜਾਂ, ਜੇ ਤੁਸੀਂ ਉਹ ਵੀਡੀਓ ਦੇਖ ਲਓ ਨਾ, ਤੁਹਾਡਾ ਜੀ ਕਰੂਗਾ ਵੀ ਇੰਨਾ ਖਰੂਦ, ਇੰਨਾ ਖਰੂਦ ਬਹੁਤ ਹੀ ਜ਼ਿਆਦਾ। ਤੇ ਉਸ ਮੁਸਲਮਾਨ ਮੁੰਡੇ ਦੀ ਕੁਟਾਈ ਹੁੰਦੀ ਹੈ, ਇਹ ਕੁੜੀ ਦੇ ਵੀ ਥੱਪੜ ਮਾਰਦੇ ਹੈ ਤੇ ਹੋਰ, ਤੇ ਸਰਕਾਰ ਕੁਛ ਨਹੀਂ ਕਰਦੀ। ਪਹਿਲਾਂ ਜਦੋਂ ਹੁਣ ਵੀਡੀਓ ਵਾਇਰਲ ਹੋਈ ਹੈ, ਉਦੋਂ ਬਾਅਦ ਜਾ ਕੇ ਉਹ ਐਫ ਆਈ ਆਰ ਕੀਤੀ ਹੈ, ਫੜੇ ਹਜੇ ਵੀ ਨਹੀਂ ਗਏ। ਜਾਣੀ ਇੰਨਾ ਖਰੂਦ ਜਿਹੜਾ ਸੜਕਾਂ ਤੇ ਹੋ ਰਿਹਾ ਨਾ, ਇਹ ਬਹੁਤ ਗੰਭੀਰ ਮੁੱਦਾ ਹੈਗਾ। ਸੋ ਇਹ ਭੀੜ, ਦੂਜੇ ਪਾਸੇ ਇੱਕ ਤ੍ਰਿਪੁਰਾ ਦਾ ਵਿਦਿਆਰਥੀ ਉੱਤਰਾਖੰਡ 'ਚ ਐਮ ਬੀ ਏ ਕਰਨ ਆਇਆ ਹੋਇਆ ਹੈ, ਐਮ ਬੀ ਏ ਦਾ ਫਾਈਨਲ ਈਅਰ ਦਾ ਸਟੂਡੈਂਟ ਹੈ ਉਹ, ਤੇ ਉਸ ਦੀ ਜਿਹੜੀ ਪਲੇਸਮੈਂਟ ਹੋ ਗਈ ਫਰਾਂਸ ਦੀ ਇੱਕ ਕੰਪਨੀ ਦੇ ਵਿੱਚ, ਤੇ ਉਹ ਇੰਤਜ਼ਾਰ ਕਰ ਰਿਹਾ ਮੇਰੀ ਐਮ ਬੀ ਏ ਪੂਰੀ ਹੋਊਗੀ, ਮੈਂ ਫਰਾਂਸ ਦੀ ਕੰਪਨੀ ਦੇ ਵਿੱਚ ਜਾ ਕੇ ਨੌਕਰੀ ਕਰੂੰਗਾ, ਮੇਰੇ ਪੇਰੈਂਟਸ ਨੇ ਜਿਹੜਾ ਮੇਰੇ ਲਈ ਲੋਨ ਲਿਆ ਹੋਇਆ ਵਿੱਦਿਆ ਦਾ ਲੋਨ, ਉਹ ਮੈਂ ਉਤਾਰੂੰਗਾ। ਵਿਚਾਰਾ ਗਰੀਬ ਆਦਮੀ। ਤੇ ਉਹ ਜਿਹੜਾ ਮੁੰਡਾ, ਉਹਦਾ ਨਾਂ ਐਂਜਲ ਜਿਹੜਾ ਚੱਕਮਾ ਹੈ ਉਹਦਾ ਨਾਂ, ਤੇ ਉਹ ਤੇ ਉਹਦਾ ਭਰਾ ਛੋਟਾ ਉਹ ਵੀ ਉੱਥੇ ਗਿਆ ਹੋਇਆ ਸੀ ਉਹਨੂੰ ਮਿਲਣ। ਉਹ ਕਿਤੇ ਖਾਣਾ ਖਾਣ ਚਲੇ ਗਏ ਤੇ ਉੱਥੇ ਕੋਈ ਜਿਹੜੇ ਮੁੰਡੇ ਆ, ਆਹ ਆਹੀ ਜਿਹੜੀਆਂ ਭੀੜਾਂ ਹੈਗੀਆਂ ਨੇ ਇਹਨਾਂ ਦੇ ਵਿੱਚੋਂ, ਉਹ ਉਹਦੇ ਉਹਨੂੰ ਚਿੰਕੀ ਕਹਿਣ ਲੱਗ ਗਏ, ਉਹ ਚੀਨੀ ਮੋਮੋ ਇਸ ਤਰ੍ਹਾਂ ਦੀ ਉਹਦੀ ਛੇੜਛਾੜ। ਉਹਨਾਂ ਨੇ ਇਤਰਾਜ਼ ਕੀਤਾ ਤੇ ਉਹਨੂੰ ਕੁੱਟਣ ਲੱਗ ਗਏ। ਕੁੱਟਣ ਲੱਗ ਗਏ ਤਾਂ ਮੋਟਰਸਾਈਕਲ ਤੇ ਜਾਣ ਲੱਗਿਆ ਵੀ ਚੱਲ ਛੱਡ ਪਰਾਂ, ਇਹਦੇ ਨਾਲ ਕੀ ਖੈਬੜਨਾ, ਉਹਨੂੰ ਉੱਥੋਂ ਥੱਲੇ ਸਿੱਟ ਲਿਆ ਤੇ ਉਹਦੇ ਚਾਕੂ ਮਾਰੇ ਤੇ ਉਹ ਜ਼ਖਮੀ ਹੋ ਗਿਆ ਬਹੁਤ। ਇਹ ਘਟਨਾ ਜਿਹੜੀ ਹੈ ਇਹ ਕਾਫੀ ਦਿਨਾਂ ਦੀ ਹੈ, ਪੁਰਾਣੀ ਘਟਨਾ ਹੈ। ਨੌ ਦਸੰਬਰ ਤੋਂ ਉਹ ਹਸਪਤਾਲ 'ਚ ਸੀ ਮੁੰਡਾ। ਨੌ ਦਸੰਬਰ ਦੀ ਘਟਨਾ ਹੋਈ ਹੋਈ, ਪਰਸੋਂ ਉਹਦੀ ਡੈਥ ਹੋ ਗਈ। ਪਰਸੋਂ ਤੱਕ ਕਿਸੇ ਨੇ ਕੋਈ ਐਫ ਆਈ ਆਰ ਨਹੀਂ ਕੀਤੀ ਇਸ ਘਟਨਾ ਦੀ। ਇੱਕ ਬੰਦਾ ਮਰਨ ਕਿਨਾਰੇ ਪਿਆ, ਹਸਪਤਾਲ 'ਚ ਪਿਆ, ਆਹ ਘਟਨਾ ਹੋ ਗਈ, ਕੋਈ ਐਫ ਆਈ ਆਰ ਨਹੀਂ। ਫਿਰ ਉਹ ਤ੍ਰਿਪੁਰਾ ਦਾ ਮੁੱਖ ਮੰਤਰੀ ਉੱਤਰਾਖੰਡ ਦੇ ਮੁੱਖ ਮੰਤਰੀ ਨੂੰ ਫੋਨ ਕਰਦਾ ਹੈ। ਉੱਥੋਂ ਦੀ ਜਿਹੜੀ ਸਟੂਡੈਂਟ ਯੂਨੀਅਨ ਹੈ ਉੱਥੇ ਮੁਜ਼ਾਹਰੇ ਕਰਦੀ ਹੈ ਤ੍ਰਿਪੁਰਾ ਦੇ ਵਿੱਚ। ਫਿਰ ਕਿਤੇ ਜਾ ਕੇ ਐਫ ਆਈ ਆਰ ਹੋਈ ਹੈ। ਅਜੇ ਫੜੇ ਸ਼ਾਇਦ ਹੁਣ ਚਾਰ ਪੰਜ ਬੰਦੇ ਫੜੇ ਆ, ਕੁਛ ਹੁਣ ਫੜੇ ਆ ਆ ਕੇ। ਜਾਣੀ ਇੰਨੇ ਦਿਨਾਂ ਦੀ ਘਟਨਾ ਤੋਂ ਬਾਅਦ ਕੋਈ ਕਾਰਵਾਈ ਨਹੀਂ। ਇਹ ਡਬਲ ਇੰਜਣ ਦੀਆਂ ਸਰਕਾਰਾਂ ਦਾ ਹਾਲ ਹੈਗਾ ਦੇਸ਼ ਦਾ। ਆਪਾਂ ਦੇਖ ਲਈਏ ਵੀ ਕਿੱਧਰ ਨੂੰ ਜਾ ਰਿਹਾ ਹੈ। ਅਗਲੀ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਜਿਹੜੀ ਇਹ ਵੋਟਰ ਸੂਚੀਆਂ ਦੀ ਸੁਧਾਈ ਹੋ ਰਹੀ ਹੈ ਗਹਿਣ ਰੂਪ ਦੇ ਵਿੱਚ, ਇਹਦੇ 'ਚ ਬੰਗਾਲ ਦੇ ਵਿੱਚ, ਪੱਛਮੀ ਬੰਗਾਲ ਦੇ ਵਿੱਚ ਬੱਤੀ ਲੱਖ ਲੋਕਾਂ ਨੂੰ ਜਿਹੜਾ ਅਨਟੈਪਡ, ਜਾਣੀ ਕਿ ਉਹ ਉਹਨਾਂ ਦਾ ਪਤਾ ਨਹੀਂ ਕਿਵੇਂ ਹੈ, ਕੀ ਨੇ ਉਹ, ਤੇ ਉਸ ਕੈਟਾਗਰੀ 'ਚ ਪਾ ਕੇ ਉਹਨਾਂ ਨੂੰ ਨੋਟਿਸ ਕੱਢਤੇ। ਤੁਹਾਡੇ ਨਾਲ ਸਾਂਝੀ ਕੀਤੀ ਸੀ ਕੁਝ ਦਿਨ ਪਹਿਲਾਂ ਗੱਲ। ਉੱਥੋਂ ਦੀ ਜਿਹੜੀ ਸਿਵਲ ਸਰਵਿਸ ਆਫੀਸਰ ਐਸੋਸੀਏਸ਼ਨ ਹੈ, ਜਿਵੇਂ ਸਾਡੇ ਐਸ ਡੀ ਐਮ ਹੁੰਦੇ ਆ, ਹੋਰ ਹੁੰਦੇ ਆ, ਐਦਾਂ ਉਹਨਾਂ ਅਧਿਕਾਰੀਆਂ ਦੀ ਯੂਨੀਅਨ ਨੇ ਬਿਆਨ ਦਿੱਤਾ ਸੀ ਵੀ ਇਹ ਲੋਕ ਸਾਨੂੰ ਗਾਲਾਂ ਕੱਢਣਗੇ, ਸਾਡਾ ਤਾਂ ਇਹ 'ਚ ਰੋਲ ਹੀ ਨਹੀਂ ਨੋਟਿਸ ਭੇਜਣ 'ਚ, ਨੋਟਿਸ ਤਾਂ ਉੱਪਰੋਂ ਹੀ ਬਣ ਕੇ ਆਉਂਦੇ ਆ ਤੇ ਵਿੱਚ ਸਾਡਾ ਨਾਂ ਲਿਖਿਆ ਹੁੰਦਾ ਬੰਦੇ ਦਾ। ਤੇ ਉਹ ਜਿਹੜਾ ਹੈ ਹੁਣ ਉਹ ਰੌਲਾ ਪੈਣ ਨਾਲ ਇਹ ਪਤਾ ਲੱਗ ਗਿਆ ਵੀ ਉਹ ਜਿਹੜੇ ਹੈ ਨੋਟਿਸ ਗਲਤ ਭੇਜੇ ਗਏ, ਉਹਨਾਂ ਦੇ ਤਾਂ ਨਾਂ ਹੈਗੇ ਆ ਦੋ ਹਜ਼ਾਰ ਦੋ ਦੀਆਂ ਸੂਚੀਆਂ 'ਚ, ਉਹਨਾਂ ਦੇ ਮਾਂ-ਬਾਪ ਦੇ ਨਾਂ ਹੈਗੇ ਆ, ਇਸ ਕਰਕੇ ਉਹਨਾਂ ਤੇ ਕੋਈ ਕਾਰਵਾਈ ਨਾ ਕੀਤੀ ਜਾਵੇ। ਜਿਨ੍ਹਾਂ ਨੂੰ ਨੋਟਿਸ ਭੇਜੇ ਹੋਏ ਆ ਉਹਨਾਂ ਨੂੰ ਕਿਹਾ ਜਾਵੇ ਵੀ ਕੋਈ ਸੁਣਵਾਈ ਨਹੀਂ ਹੋ ਰਹੀ।
ਬੀ ਐਲ ਓਜ਼ ਘਰਾਂ 'ਚ ਜਾਣਗੇ, ਫਿਰ ਦੇਖਣਗੇ। ਸੋ ਇਹ ਕਾਹਦੇ ਲਈ ਹੋ ਰਿਹਾ ਹੈ? ਕੱਲ੍ਹ ਦਿੱਲੀ ਦੇ ਵਿੱਚ ਇਸ ਬਾਰੇ ਇਕੱਠ ਵੀ ਹੋਇਆ ਵੀ ਇਹ ਸਮੁੱਚੀ ਐਸ ਆਈ ਆਰ ਕੈਂਸਲ ਹੋਣੀ ਚਾਹੀਦੀ, ਬਿਲਕੁਲ ਨਹੀਂ ਇਹਦੀ ਲੋੜ ਹੈਗੀ, ਹੋਰ ਤਰੀਕਾ ਹੈਗਾ ਸਾਡੇ ਕੋਲ ਬਥੇਰਾ, ਇਹ ਕੋਈ ਤਰੀਕਾ ਨਹੀਂ ਜਿਹੜਾ ਤੁਸੀਂ ਇਹ ਅਪਣਾਇਆ ਹੋਇਆ ਹੈ। ਤਾਮਿਲਨਾਡੂ ਦੇ ਵਿੱਚ ਸਤਾਨਵੇਂ ਲੱਖ ਜਾਣੀ ਲਗਭਗ ਇੱਕ ਕਰੋੜ ਲੋਕਾਂ ਦੇ ਨਾਂ ਕੱਟਤੇ, ਯੂਪੀ ਦੇ ਵਿੱਚ ਢਾਈ ਤਿੰਨ ਕਰੋੜ ਦੇ ਨਾਂ ਕੱਟਤੇ। ਤੇ ਇਹ ਇਹ ਤਾਂ ਤੁਸੀਂ ਇਹ ਤਾਂ ਵਡਾਂਗਾ ਧਰਿਆ ਹੋਇਆ ਹੈ ਜਾਣੀ ਅਸੀਂ ਇੱਕ ਇਹ ਚੀਜ਼। ਦੂਜਾ, ਬੰਗਾਲ ਦੇ ਵਿੱਚ ਇੱਕ ਹੈੱਡਮਾਸਟਰ, ਸਕੂਲ ਦਾ ਹੈੱਡਮਾਸਟਰ ਜਿਹੜਾ ਬੀ ਐਲ ਓ ਵੱਲੋਂ ਡਿਊਟੀ ਲੱਗੀ ਹੋਈ ਹੈ, ਸਕੂਲ ਦੇ ਵਿੱਚ ਆਪਣੇ ਪੱਖੇ ਦੇ ਨਾਲ, ਕਮਰੇ ਦੇ ਪੱਖੇ ਨਾਲ ਲਟਕ ਕੇ ਜਾਨ ਦੇ ਦਿੰਦਾ ਤੇ ਲਿਖਦਾ ਉਹ ਕਿ ਵੀ ਮੇਰੇ ਤੇ ਕੰਮ ਦਾ ਪ੍ਰੈਸ਼ਰ ਹੈ, ਮੈਂ ਤਾਂ ਇਹ ਆਪਣੀ ਜਾਨ ਦੇ ਰਿਹਾ। ਇਹ ਹੈ ਹਾਲ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਕਰਨੀ ਲਾਸਟ, ਮਾਨਯੋਗ ਦਿੱਲੀ ਹਾਈ ਕੋਰਟ ਦੇ ਵਿੱਚ ਕਿਸੇ ਨੇ ਇੱਕ ਪੀ I L ਪਾਈ ਵੀ ਪੋਲਿਊਸ਼ਨ ਬਹੁਤ ਹੈ, ਜਿਹੜੇ ਘਰਾਂ 'ਚ ਅਸੀਂ ਏਅਰ ਪਿਊਰੀਫਾਇਰ ਲਾਉਂਦੇ ਆ, ਇਹਨਾਂ ਏਅਰ ਪਿਊਰੀਫਾਇਰ ਦੇ ਉੱਤੇ ਜੀ ਐਸ ਟੀ ਜਿਹੜਾ ਨਾ ਅਠਾਰਾਂ ਤੋਂ ਪੰਜ ਪਰਸੈਂਟ ਕਰਨ ਲਈ ਸਰਕਾਰ ਨੂੰ ਹਦਾਇਤ ਕਰੇ ਦਿੱਲੀ ਕੋਰਟ। ਦਿੱਲੀ ਕੋਰਟ ਨੇ ਕਿਹਾ ਵੀ ਇੱਕ ਪੀ I L ਬਣਦੀ ਨਹੀਂ, ਹਾਲੇ ਉਹਨੂੰ ਰੱਦ ਨਹੀਂ ਕਰਿਆ ਵੀ ਇਹ ਕਾਹਦੇ ਲਈ ਹੈ। ਅਸੀਂ ਸਮਝਦੇ ਹਾਂ ਵੀ ਇਹ ਬਿਲਕੁਲ ਹੀ ਗਲਤ ਮੰਗਾਂ ਨੇ। ਤੁਸੀਂ ਜਦੋਂ ਸਰਕਾਰਾਂ ਕਾਰਪੋਰੇਟਾਂ ਨੂੰ ਉਹ ਕੰਮ ਦਿੰਦੀਆਂ ਨੇ, ਅਜਿਹੇ ਕੰਮ ਦੇ ਦਿੰਦੀਆਂ ਨੇ, ਅਜਿਹੇ ਪ੍ਰੋਜੈਕਟ ਕਰਦੀਆਂ ਨੇ ਜਿਹੜੇ ਪ੍ਰੋਜੈਕਟ ਪੋਲਿਊਸ਼ਨ ਫੈਲਾਉਂਦੇ ਹੈ, ਉਦੋਂ ਤੁਸੀਂ ਚੁੱਪ ਰਹਿੰਦੇ ਹੋ ਮਿਡਲ ਕਲਾਸ ਦੇ ਲੋਕ, ਮੈਂ ਵੀ ਵਿੱਚ ਸ਼ਾਮਲ ਹਾਂ, ਉਦੋਂ ਤੁਸੀਂ ਵਿੱਚ ਚੁੱਪ ਰਹਿੰਦੇ ਹੋ। ਉਹ ਜਿਹੜੀ ਪੋਲਿਊਸ਼ਨ ਹੈ ਉਹਨੂੰ ਭਗ ਭੁਗਤਦਾ ਗਰੀਬ ਆਦਮੀ ਹੈ, ਜਿਹਦੇ ਚੱਜ ਦਾ ਕਮਰਾ ਵੀ ਨਹੀਂ, ਉਹਦੇ ਚ ਕਮਰੇ 'ਚ ਜਿਹੜਾ ਏਅਰ ਪਿਊਰੀਫਾਇਰ ਹੋਣ ਦੀ ਤਾਂ ਗੱਲ ਹੀ ਕੀ ਹੈ। ਤੇ ਤੁਸੀਂ ਆਪ ਬਚਣਾ ਚਾਹੁੰਦੇ ਹੋ ਵੀ ਚਲੋ ਪੋਲਿਊਸ਼ਨ ਹੁੰਦਾ ਹੋਈ ਜਾਵੇ, ਸਾਨੂੰ ਕੀ, ਮਰਦੇ ਲੋਕ ਮਰੀ ਜਾਣ, ਅਸੀਂ ਤਾਂ ਏਅਰ ਪਿਊਰੀਫਾਇਰ ਲਾ ਲੈਂਦੇ ਹਾਂ, ਜਿਹੜਾ ਇਹਦੇ 'ਚ ਥੋੜ੍ਹਾ ਜਿਹਾ ਸਾਨੂੰ ਰਿਆਇਤ ਹੋ ਜੇ ਉਨੀ ਹੀ ਚੰਗੀ ਹੈ। ਇਹ ਬੇਸ਼ਰਮੀ ਦੀ ਹੱਦ ਹੈ। ਮੈਂ ਤਾਂ ਮਹਿਸੂਸ ਕਰਦਾ ਕਿ ਸਾਨੂੰ ਪੋਲਿਊਸ਼ਨ ਫੈਲਾਉਣ ਦੇ ਵਿਰੁੱਧ ਲੜਨਾ ਚਾਹੀਦਾ ਹੈ, ਸਾਨੂੰ ਵਾਤਾਵਰਨ ਬਚਾਉਣ ਦੇ ਵਿਰੁੱਧ ਲੜਨਾ ਚਾਹੀਦਾ ਹੈ। ਅੱਜ ਇੰਡੀਅਨ ਐਕਸਪ੍ਰੈਸ ਦੇ ਵਿੱਚ ਸੁਪਰੀਮ ਕੋਰਟ ਦੇ ਸਾਬਕਾ ਜੱਜ ਜਸਟਿਸ ਏ ਐਸ ਓਕਾ ਜੀ ਦਾ ਬਹੁਤ ਵੱਡਾ ਮਤਲਬ ਇੰਟਰਵਿਊ ਛਪੀ ਹੋਈ ਹੈ, ਬਹੁਤ ਵੱਡੀ। ਉਹਦੇ ਵਿੱਚ ਉਹ ਕਹਿੰਦੇ ਆ ਵੀ ਸੱਤਰ ਸਾਲ ਹੋ ਗਏ, ਅਸੀਂ ਹਾਲੇ ਤੱਕ ਐਨਵਾਇਰਮੈਂਟ ਨੂੰ ਸਾਫ਼ ਰੱਖਣ ਲਈ ਕੁਝ ਨਹੀਂ ਕਰ ਸਕੇ। ਉਧਰ ਨੂੰ ਤੁਰੀਏ, ਨਾ ਕਿ ਇੱਧਰ। ਕਾਰਪੋਰੇਟ ਖਰਾਬ ਕਰਕੇ ਪੈਸੇ ਕਮਾ ਕੇ ਆਉ ਜਾਂਦੇ ਆ, ਮਿਡਲ ਕਲਾਸ ਉਹਦੇ ਵਿੱਚੋਂ ਕੋਈ ਥੋੜ੍ਹਾ ਬਹੁਤਾ ਕਿਤੇ ਕੋਈ ਪੈਸਾ ਮਿਲ ਗਿਆ ਉਹ ਉਹ ਚੱਕ ਕੇ ਤੇ ਜਿਹੜਾ ਪੋਲਿਊਸ਼ਨ ਹੋਇਆ ਉਹਨੇ ਗੰਦ ਪਾਇਆਗਾ, ਉਹਨੂੰ ਆਮ ਜਨਤਾ ਨੂੰ ਮਰਨ ਦਿਓ, ਅਸੀਂ ਬਚ ਕੇ ਰਹਿ ਜਾਈਏ। ਇਹ ਨਹੀਂ, ਵੱਡਾ ਸਰਬੱਤ ਦੇ ਭਲੇ ਵਾਲਾ ਸੋਚੀਏ ਜਿਹਦੇ ਸਾਰਿਆਂ ਦਾ ਹੀ ਭਲਾ ਹੋਵੇ। ਏਅਰ ਪਿਊਰੀਫਾਇਰ ਨਾਲ ਤਾਂ ਨਾਲ ਉਹ ਜਿਹੜੀਆਂ ਕੰਪਨੀਆਂ ਏਅਰ ਪਿਊਰੀਫਾਇਰ ਬਣਾਉਂਦੀਆਂ ਨੇ ਉਹਨਾਂ ਨੂੰ ਤੁਸੀਂ ਮੁਨਾਫੇ ਦੇਣਾ ਚਾਹੁੰਦੇ ਹੋ। ਇਹ ਇਹ ਤਰੀਕਾ ਹੀ ਗਲਤ ਹੈ, ਹੱਲ ਹੀ ਗਲਤ ਹੈ। ਹੱਲ ਜਿਹੜਾ ਹੈ ਸਮਾਜਿਕ ਹੱਲ ਹੋਣਾ ਚਾਹੀਦਾ ਹੈ, ਸਰਬੱਤ ਵਾਲਾ ਹੱਲ ਹੋਣਾ ਚਾਹੀਦਾ ਹੈ। ਅੱਜ ਦੀ ਗੱਲ ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।